ਸਵਾਗਤ ਹੈ ਦੋਸਤੋ ਤੁਹਾਡਾ Sewak DSW page ਦੇ ਉੱਤੇ। ਬਹੁਤ ਟਾਈਮ ਬਾਅਦ ਆਪਾਂ ਵੀਡੀਓ ਲੈ ਕੇ ਆਏਂਗੇ ਦੋਸਤੋ, ਤੇ ਗੱਡੀ ਆਪਾਂ ਲੈ ਕੇ ਆਏ ਨਗੀਨੇ ਵਰਗੀ, ਬਹੁਤ ਹੀ ਜੈਨੂਅਨ ਕਾਰ, ਜੋ ਕਿ ਲੱਭੇ ਤੋਂ ਲੱਭਦੀ ਨਹੀਂ ਹੈਗੀ ਕਾਰ ਇਹ ਜੀ। ਆਲ ਓਰੀਜਨਲ ਪੇਂਟ ਦੀ ਕਾਰ ਹੈਗੀ ਦੋਸਤੋ। 2010 ਮਾਡਲ ਦੇ 11ਵੇਂ ਮਹੀਨੇ ਦੀ ਕਾਰ ਹੈ। ਜੇਕਰ ਆਪਾਂ ਕਹੀਏ 2010/11 ਕਾਰ ਹੈਗੀ। 5 ਸਾਲ ਦੀ ਪਾਸਿੰਗ ਦੇ ਨਾਲ ਗੱਡੀ ਤੁਹਾਨੂੰ ਮਿਲੂਗੀ। ਜੇਕਰ ਗੱਡੀ ਬਾਰੇ ਆਪਾਂ ਗੱਲ ਕਰੀਏ ਵੀ ਕਿਸੇ ਵੀ ਪਾਸੇ ਗੱਡੀ ਤੇ ਸਕ੍ਰੈਚ ਵਗੈਰਾ ਜੇਕਰ ਹੈਗਾ ਤਾਂ ਹੈਗਾ ਹੀ ਹੈ। ਗੱਡੀ ਦੇ ਉੱਤੇ ਕੋਈ ਕਲਮ ਵੀ ਸਾਬਤ ਕਰ ਦੇ, ਆਪਾਂ ਤੁਹਾਨੂੰ ਆਉਣ ਜਾਣ ਦਾ ਕਿਰਾਇਆ ਦੋਸਤੋ ਦੇ ਕੇ ਤੋਰਾਂਗੇ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰ ਕੰਡੀਸ਼ਨ ਗੱਡੀ ਦੇ ਘੱਟੋ ਘੱਟ 90% ਟਾਇਰ ਨੇ ਕਾਰ ਦੇ। ਗੱਡੀ ਦੀ ਰਿਵਿਊ ਆਪਾਂ ਦਿਖਾ ਦਿੰਦੇ ਹਾਂ ਕਿ ਤੁਹਾਨੂੰ, ਬਹੁਤ ਹੀ ਸਾਫ਼ ਕੰਡੀਸ਼ਨ ਦੀ ਕਾਰ ਹੈਗੀ ਆ, ਤੁਸੀਂ ਦੇਖ ਸਕਦੇ ਹੋਗੇ। ਕੋਈ ਸੀਟਾਂ ਦਾ ਖਰਚਾ ਨਹੀਂਗਾ, ਕੋਈ ਸੀਟ ਕਵਰਾਂ ਦਾ ਖਰਚਾ ਨਹੀਂਗਾ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ ਦੋਸਤੋ। ਗੱਲ ਕਰ ਲਈਏ ਸ਼ੀਸ਼ਿਆਂ ਦੀ, ਕੱਲੇ ਕੱਲੇ ਸ਼ੀਸ਼ੇ ਤੁਹਾਨੂੰ ਆਪਾਂ ਮਾਰਕਾ ਚੈੱਕ ਕਰਾਵਾਂਗੇ। 2010 ਦਾ ਮਾਰਕਾ ਲੱਗਿਆਗਾ, ਕੋਈ ਸੁਰਖੀ ਬਿੰਦੀ ਨਹੀਂ ਲਾਈ ਕਾਰ ਤੇ। ਜਿੱਦਾਂ ਗੱਡੀ ਖੜੀ ਸੀ ਉਵੇਂ, ਜਿਵੇਂ ਕੱਪੜਾ ਵੀ ਨਹੀਂ ਮਾਰਿਆ ਹੈਗਾ ਆਪਾਂ ਨੇ, ਉਦਾਂ ਦੀ ਉਦਾਂ ਹੀ ਦੋਸਤੋ ਗੱਡੀ ਆਪਾਂ ਤੁਹਾਨੂੰ ਪੇਸ਼ ਕਰੀਏ ਤੁਹਾਡੇ ਅੱਗੇ। ਆ ਤੁਸੀਂ ਸਾਰੇ ਸ਼ੀਸ਼ਿਆਂ ਦੇ ਉੱਤੇ ਮਾਰਕਰ ਚੈੱਕ ਕਰ ਲਓ ਤੇ ਬੈਕ ਪ੍ਰੋਫਾਈਲ ਵੀ ਚੈੱਕ ਕਰੋ। ਬੈਕ ਤੋਂ ਤੁਸੀਂ ਗੱਡੀ ਨੂੰ ਚੈੱਕ ਕਰ ਸਕਦੇ ਹੋਗੇ, ਬਿਲਕੁਲ ਸਾਫ਼ ਸੁਥਰੀ। ਮੈਂ ਕਹਿਣਾ ਵੀ ਬਹੁਤ ਲੈਸ ਡਰੀਵਨ ਕਾਰ ਹੈਗੀ। ਤੁਹਾਨੂੰ ਆਪਾਂ ਮੀਟਰ ਚੈੱਕ ਕਰਵਾਵਾਂਗੇ, ਆਪਾਂ ਐਵੇਂ ਨਹੀਂ ਦੱਸਦੇ ਵੀ ਕਿੰਨੀ ਚੱਲੀ ਹੈਗੀ। ਬੂਫਰ ਵਗੈਰਾ ਵਧੀਆ ਗੱਡੀ ਦੇ ਵਿੱਚ ਲੱਗੇ ਹੋਏ ਨੇਗੇ। LXI ਵਾਲਾ ਵੇਰੀਐਂਟ ਹੈਗਾ। ਜੇਕਰ ਆਹ ਗੱਲ ਕਰ ਲਈਏ ਆਪਾਂ, ਇੱਥੋਂ ਸਾਫ਼ ਕਰਨ ਵਾਲੀ ਹੈ ਗੱਡੀ। ਆਹ ਦੇਖੋ ਜੀ, ਇਹੋ ਜਿਹੀਆਂ ਗੱਡੀਆਂ ਦੋਸਤੋ ਬਹੁਤ ਹੀ ਘੱਟ ਮਿਲਦੀਆਂ ਨੇਗੀਆਂ। ਜੇਕਰ ਆਪਾਂ ਲੱਭੀਏ ਤਾਂ ਲੱਭਦੀ ਨਹੀਂ ਹੈਗੀਆਂ। ਆਪਾਂ ਨੂੰ ਐ ਹੁੰਦਾ ਵੀ ਚੱਲ ਵੱਡੀ ਗੱਡੀ ਦੇ ਨਾਲ ਛੋਟੀ ਗੱਡੀ ਇੱਕ ਜ਼ਰੂਰ ਆਪਾਂ ਰੱਖੀਏ ਪਰਿਵਾਰ ਦੇ ਵਿੱਚ, ਵੀ ਜਿੱਥੋਂ ਦੀ ਛੋਟੀ ਗੱਡੀ ਲੰਘ ਜੇ, ਉੱਥੋਂ ਦੀ ਵੱਡੀ ਗੱਡੀ ਲੰਘਦੀ ਨਹੀਂ ਹੈਗੀ। ਜਿੱਦਾਂ ਕਿ ਇੱਕ ਚੀਜ਼ ਤੁਹਾਨੂੰ ਆਪਾਂ ਮੈਂ ਦਿਖਾ ਦਿੰਦਾ ਹੈਗਾ, ਜਿੱਦਾਂ ਕਿ ਇੱਥੋਂ ਦੇਖੋ ਗੱਡੀ, ਕਿਸੇ ਪਾਸੋਂ ਕੋਈ ਗਿਲਾਵਟ ਨਹੀਂ ਹੈਗੀ ਗੱਡੀ ਦੇ ਵਿੱਚ, ਚਾਂਦੀ ਵਾਂਗੂ ਚਮਕਦੀ ਹੈ ਗੱਡੀ। ਸਟਿੱਪਣੀ ਵਾਲਾ ਟਾਇਰ ਗੱਡੀ ਦਾ ਨਾਲ ਦਾ ਹੀ ਹੈਗਾ, ਬਿਲਕੁਲ ਸਾਫ਼ ਸੁਥਰੀ ਕਾਰ ਪਈ ਹੈਗੀ। ਹੁਣ ਗੱਲ ਕਰ ਲਈਏ ਆਪਾਂ ਇੰਟੀਰੀਅਰ ਬਾਰੇ, ਫਿਰ ਆਪਾਂ ਇੰਜਨ ਦੇ ਬਾਰੇ ਗੱਲ ਕਰਾਂਗੇ। ਤੁਹਾਨੂੰ ਕੱਲਾ ਇੰਜਨ ਦਾ ਪਾਰਟ ਕੱਲੀ ਕੱਲੀ ਡਿਟੇਲ ਦੇ ਵਿੱਚ ਆਪਾਂ ਦਿਖਾਵਾਂਗੇ। ਲਓ ਜੀ ਦੋਸਤੋ, ਚੈੱਕ ਕਰ ਸਕਦੇ ਹੋ, 35,609 ਵਿਦ ਰਿਕਾਰਡ ਗੱਡੀ ਚੱਲੀ ਹੈ। ਗੱਡੀ ਨੂੰ ਏਜੰਸੀ ਦੇ ਵਿੱਚ ਲਿਜਾ ਕੇ ਚੈੱਕ ਕਰਵਾ ਕੇ ਤੇ ਗੱਡੀ ਦੀ ਡਿਲੀਵਰੀ ਲੈ ਕੇ ਗੱਡੀ ਦੀ ਫੇਰ ਡੀਲ ਕਰਿਓ।
ਬਾਕੀ ਆ ਸਵਿੱਚ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਕਿਸੇ ਵੀ ਸਵਿੱਚ ਦੇ ਉੱਤੇ ਇਦਾਂ ਨਹੀਂ ਹੈਗਾ ਕੋਈ ਘਸਾਵਟ ਹੋਊਗੀ, ਕਿਉਂਕਿ 35,000 ਚੱਲੀ ਹੋਈ ਕਾਰ ਦੀ ਨਿਸ਼ਾਨੀ ਇਹੀ ਹੁੰਦੀ ਹੈਗੀ। ਆ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਹੋ ਕਾਰ ਦਾ, ਗੇਅਰ ਨੋਬ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਪਈ ਹੈਗੀ। ਬਾਕੀ ਆ ਤੁਹਾਨੂੰ ਇੱਥੋਂ ਨਾ ਆਪਾਂ ਕੁੰਡੇ ਕਬਜ਼ੇ ਚੈੱਕ ਕਰਵਾ ਦਈਏ। ਆ ਦੇਖੋ ਦੋਸਤੋ, ਹਜੇ ਤੱਕ ਵਾਸ਼ ਨਹੀਂ ਕੀਤੀ ਹੈਗੀ ਗੱਡੀ, ਕਿਸੇ ਵੀ ਨਟ ਦੇ ਉੱਤੇ ਚਾਬੀ ਤੱਕ ਨਹੀਂ ਹੈਗੀ। ਆ ਤੁਸੀਂ ਦੇਖ ਸਕਦੇ ਹੋਗੇ, ਜਿੰਨੀ ਚੱਲੀ ਹੈ ਵਿਦ ਰਿਕਾਰਡ ਗੱਡੀ ਚੱਲੀ ਹੋਈ ਹੈਗੀ, ਜਿੱਥੋਂ ਮਰਜ਼ੀ ਤੁਸੀਂ ਚੈੱਕ ਕਰਵਾ ਸਕਦੇ ਹੋਗੇ, ਕੋਈ ਪੀਸ ਪੱਲਾ ਚੇਂਜ ਨਹੀਂ ਹੈਗਾ। ਜਿੱਦਾਂ ਗੱਡੀ ਆਈ ਹੈ ਆਪਾਂ ਉੱਦਾਂ ਹੀ ਤੁਹਾਨੂੰ ਦਿਖਾ ਰਹੇ ਹਾਂਗੇ। ਵਾਸ਼ਿੰਗ ਆਪਾਂ ਤੁਹਾਨੂੰ ਕਰਵਾ ਕੇ ਦੇਵਾਂਗੇ, ਵਾਸ਼ਿੰਗ ਗੱਡੀ ਦੀ ਹੋਈ ਨਹੀਂ ਹੈਗੀ। ਤੇ ਸੀਟ ਕਵਰ ਤੁਸੀਂ ਚੈੱਕ ਕਰ ਸਕਦੇ ਹੋਗੇ, ਬਿਲਕੁਲ neat and clean seat cover ਨੇਗੇ। ਤੇ ਬੈਕ ਤੋਂ ਵੀ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਹੈਗੀ। ਦੇਖੋ ਜੀ, ਇਧਰੋਂ ਵੀ ਤੁਸੀਂ ਦੇਖ ਸਕਦੇ ਹੋਗੇ ਤੇ ਇਧਰੋਂ ਸਾਰੀ ਗੱਡੀ ਦਾ ਰਿਵਿਊ ਤੁਸੀਂ ਚੈੱਕ ਕਰ ਸਕਦੇ ਹੋ। LXI ਵਾਲਾ ਵੇਰੀਐਂਟ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਦੇ ਨਾਲ ਛੇੜਛਾੜ ਨਹੀਂ ਹੈਗੀ। ਜਾਂ ਮੈਂ ਕਹਿੰਦਾ ਵੀ ਗੱਡੀ ਦਾ ਹਜੇ ਤੱਕ ਕਸਟਮਰ ਨੇ ਸੈਂਟਰ ਲੌਕ ਵੀ ਨਹੀਂ ਸਿਸਟਮ ਕਰਵਾਇਆ ਹੈਗਾ, ਇੰਨੀ ਗੱਡੀ ਸੰਭਾਲੀ ਹੋਈ ਹੈਗੀ। ਕਸਟਮਰ ਕਹਿੰਦਾ ਵੀ ਆਪਾਂ ਨੇ ਮਿਸਤਰੀ ਦੀ ਤਾਂ ਹੱਥ ਲਵਾਉਣੀ ਨਹੀਂ ਹੈਗਾ, ਵੀ ਇਦਾਂ ਵੀ ਖੋਲ ਖਲਾਈਏ ਤਾਂ ਆਪਾਂ ਕਰਨੀ ਨਹੀਂ ਹੈਗਾ ਕਿਸੇ ਚੀਜ਼ ਦਾ। ਜਿਹੜੇ ਬੰਦੇ ਤੋਂ ਆਪਾਂ ਲੈ ਕੇ ਆਏ ਨਾ ਗੱਡੀ, ਆਹ ਚੀਜ਼ਾਂ ਚੈੱਕ ਕਰੋ ਤੁਸੀਂ, ਉਹਨੇ ਬਹੁਤ ਹੀ ਸੰਭਾਲੀ ਹੋਈ ਕਾਰ ਸੀਗੀ। ਆ ਕਿਸੇ ਪਾਸੇ ਰਸਟਿੰਗ ਨਹੀਂ ਹੈਗੀ। ਜਿੱਦਾਂ ਕਿ 2010 ਮਾਡਲ ਹੈਗੀ, 11ਵੇਂ ਮਹੀਨੇ ਦੀ, ਆਪਾਂ 2011 ਮਾਡਲ ਕਾਰ ਕਹਿ ਸਕਦੇ ਹੈਗੇ। 2011 ਮਾਡਲ ਦੀ ਕਾਰ ਹੈਗੀ, 2010 ਦੇ 11ਵੇਂ ਮਹੀਨੇ ਦੀ ਕਾਰ ਹੈਗੀ। ਚੈੱਕ ਕਰੋ ਤੁਸੀਂ ਰੂਫ ਵਗੈਰਾ, ਕਿਸੇ ਪਾਸੇ ਤੁਹਾਨੂੰ ਕੋਈ ਸਕ੍ਰੈਚ ਨਹੀਂ ਦਿਸੂਗਾ। ਤੇ ਬਾਕੀ ਪ੍ਰੋਫਾਈਲ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੀ। ਬੰਪਰ ਦੇ ਉੱਤੇ ਥੋੜੇ ਬਹੁਤੇ ਹਲਕੇ ਫੁਲਕੇ ਸਕ੍ਰੈਚ ਜ਼ਰੂਰ ਨੇਗੇ, ਪਰ ਗੱਡੀ ਨਗੀਨਾ ਹੈਗੀ ਇੱਕ ਤਰ੍ਹਾਂ ਦੀ, ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਰੱਖੀ ਹੋਈ ਕਾਰ ਹੈਗੀ ਵੀ ਵੀਰਾਂ ਨੇ ਸੰਭਾਲ ਕੇ ਰੱਖੀ ਹੋਈ ਕਾਰ ਹੈ। ਜਿਹੜੇ ਇਹਦੇ ਸਾਈਡਾਂ ਵਾਲੇ ਸੀਸੇ ਨੇ ਉਹ ਵੀ ਆਪਣੇ ਕੋਲੇ ਪਏ ਨੇਗੇ ਓਰੀਜਨਲ ਦੇ। ਇਹ ਸੀਸੇ ਸੋਹਣੇ ਲੱਗਦੇ ਸੀ, ਮੈਂ ਜਾਣ ਕੇ ਐਕਸਟਰਾ ਲਗਾਤੇ ਸੀਗੇ। ਤੇ ਪਰ ਜਿਹੜੇ ਕੰਪਨੀ ਦੇ ਵਿੱਚੋਂ ਆਏ ਨੇ ਉਹ ਵੀ ਸੀਸੇ ਹਜੇ ਨਾਲ ਪਏ ਨੇ। ਐਡਾ ਵਹਿਮੀ ਬੰਦਾ ਸੀਗਾ, ਉਹਨੇ ਸ਼ੀਸ਼ੇ ਵੀ ਨਹੀਂ ਉਤਾਰੇ ਹੈਗੇ ਕਾਰ ਦੇ, ਵੀ ਕਹਿੰਦਾ ਵੀ ਨਾਲ ਦੇ ਹੀ ਰੱਖਣੇ ਨੇਗੇ ਆਪਾਂ ਨੇ। ਜਿੱਦਾਂ ਕਿ ਆਪਾਂ ਗੱਲ ਕਰ ਲਈਏ ਸਟਿੱਕਰਾਂ ਦੀ, ਇਹ ਸਟਿੱਕਰ ਏਜੰਸੀ ਦੇ ਵਿੱਚੋਂ ਹੀ ਲੱਗ ਕੇ ਆਉਂਦੇ ਹੁੰਦੇ ਸੀਗੇ, ਉਹ ਐ ਜਿਹੇ ਲੱਗੇ ਹੀ ਪਏ ਨੇਗੇ। ਨਾ ਹੀ ਤਾਂ ਵੀਰ ਕਹਿੰਦਾ ਆਪਾਂ ਮੰਗਵੀਂ ਕਦੇ ਦਿੱਤੀ ਹੈ ਗੱਡੀ। ਇੱਕ ਫਸਟ ਓਨਰ ਦੀ ਕਾਰ ਹੈਗੀ, ਇੱਕੋ ਹੱਥ ਗੱਡੀ ਚੱਲੀ ਹੈ ਤੇ ਵਿਦ ਰਿਕਾਰਡ ਗੱਡੀ ਚੱਲੀ ਹੈ ਤੇ ਸਰਵਿਸਾਂ ਏਜੰਸੀ ਦੇ ਵਿੱਚੋਂ ਹੀ ਗੱਡੀ ਦੀਆਂ ਹੋਈਆਂ ਹੋਈਆਂ ਨੇਗੀਆਂ। ਬਾਕੀ ਆਪਾਂ ਇੰਜਨ ਦੀ ਡਿਟੇਲ ਤੁਹਾਨੂੰ ਆਪਾਂ ਜ਼ਰੂਰ ਦੇਵਾਂਗੇ, ਇੰਜਨ ਤੋਂ ਤਾਂ ਤੁਸੀਂ ਅੰਦਾਜ਼ਾ ਲਾ ਲਿਓ ਦੋਸਤੋ। ਲਓ ਜੀ, ਕਰੋ ਦਰਸ਼ਨ ਇੰਜਨ ਦੇ ਦੋਸਤੋ।
ਫੱਟੀ ਤੋਂ ਤੁਸੀਂ ਅੰਦਾਜ਼ਾ ਲਾਓ, ਫਰੰਟ ਫੱਟੀ ਤੋਂ ਕਿਸੇ ਨਟ ਦੇ ਉੱਤੇ ਜੇਕਰ ਚਾਬੀ ਲੱਗੀ ਹੋਈ ਨਾ, ਆਪਾਂ ਗੱਡੀ ਫ੍ਰੀ ਦੇ ਦਾਂਗੇ ਦੋਸਤੋ। ਨਵੀਂ ਬੈਟਰੀ ਧਰਵਾਈ ਹੈਗੀ, ਪਾਵਰ ਜ਼ੋਨ ਦੀ ਬੈਟਰੀ ਆਪਾਂ ਨੇ ਰਖਵਾਈ ਹੈਗੀ 2.5 ਸਾਲ ਦੀ ਗਾਰੰਟੀ ਦੇ ਨਾਲ। ਆ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੇ ਕਿ ਏਜੰਸੀ ਦੇ ਵਿੱਚੋਂ ਮਾਰਕਰ ਆਉਂਦੇ ਨੇਗੇ ਨਾ, ਉਹ ਹਜੇ ਤੱਕ ਲੱਗੇ ਪਏ ਨੇਗੇ ਏਜੰਸੀ ਦੇ, ਤੇ ਕਿਸੇ ਵੀ ਨਟ ਉੱਤੇ ਚਾਬੀ ਨਹੀਂ ਲੱਗੀ। ਕੋਈ ਬੌਨਟ ਦਾ ਨਟ ਦੇ ਉੱਤੇ ਚਾਬੀ ਸਾਬਤ ਕਰਦੇ, ਆਪਾਂ ਗੱਡੀ ਫ੍ਰੀ ਦੇ ਦਾਂਗੇ। ਆ ਤੁਸੀਂ ਸੀਲਾਂ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਚੀਜ਼ ਆਪਾਂ ਬਰੀਕੀ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਗੱਡੀ ਚੈੱਕ ਕਰ ਸਕਦੇ ਹੋਗੇ, ਨਵੇਂ ਇੰਜਣ ਦੇ ਵਿੱਚ ਕਾਰ ਹੈਗੀ, ਕਿਸੇ ਵੀ ਪਾਸੇ ਤੁਹਾਨੂੰ ਖੁੱਲ੍ਹ ਖਲਾਵਟ ਨਹੀਂ ਮਿਲੂਗੀ। ਇੱਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ ਦੋਸਤੋ। 2010/11 ਮਾਡਲ ਦੀ ਕਾਰ ਹੈਗੀ ਤੇ ਡਿਟੇਲ ਆਪਾਂ ਤੁਹਾਨੂੰ ਬਰੀਕੀ ਦੇ ਨਾਲ ਦੇਵਾਂਗੇ। ਤੇ ਆ ਤੁਸੀਂ ਚੈੱਕ ਕਰ ਸਕਦੇ ਹੋਗੇ, ਇੰਜਣ ਲਿਸ਼ਕੋਰੇ ਮਾਰਦਾ ਹੈਗਾ ਤੇ ਇਹ ਚੀਜ਼ਾਂ ਤੋਂ ਦੋਸਤੋ ਅੰਦਾਜ਼ਾ ਲੱਗ ਜਾਂਦਾ ਹੈਗਾ ਵੀ ਗੱਡੀ ਕਿੰਨੀ ਕੁ ਚੱਲੀ ਹੋਈ ਹੈਗੀ। ਆ ਤੁਸੀਂ ਐਪਰਨ ਚੈੱਕ ਕਰੋ, ਐਪਰਨ ਇੱਧਰੋਂ ਵੀ ਚੈੱਕ ਕਰ ਸਕਦੇ ਹੋ ਤੇ ਇੱਧਰੋਂ ਵੀ ਐਪਰਨ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਇਦਾਂ ਨਹੀਂ ਹੈਗਾ ਕੋਈ ਖੁੱਲ੍ਹ ਖਲਾਵਟ ਹੋਈ ਹੋਊਗੀ। ਮੈਂ ਕਹਿੰਦਾ ਵੀ ਆਹ ਪਲੱਗ ਪਲੁੱਗ ਜਿਹੇ ਤੱਕ ਚਮਕੀ ਜਾਂਦੇ ਨੇਗੇ, ਇਹ ਤੱਕ ਕਿਸੇ ਪਾਸੇ ਇਦਾਂ ਨਹੀਂ ਹੈਗਾ ਕੋਈ ਖੁੱਲ੍ਹ ਖਲਾਵਟ ਹੋਈ ਹੋਊਗੀ ਕਾਰ ਦੀ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ। ਤੇ ਆਉਣਾ ਕਿੱਥੇ ਹੈਗਾ ਤੁਸੀਂ ਨੇ, ਆਪਾਂ ਇਹ ਵੀ ਤੁਹਾਨੂੰ ਦੱਸਾਂਗੇ। ਗੱਡੀ ਦੀ ਡੀਲ ਕਰਨ ਵਾਸਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ। 2010/11 ਮਾਡਲ ਕਾਰ ਹੈਗੀ। ਗੱਡੀ ਦਾ ਰੇਟ ਵੀ ਬਹੁਤ ਜਾਇਜ਼ ਰਹਿਣ ਵਾਲਾ ਹੈ, ਪਰ ਆਪਾਂ ਲੱਭੀ ਹੈ ਤੁਹਾਡੇ ਵਾਸਤੇ ਗੱਡੀ ਦੋਸਤੋ ਬਹੁਤ ਹੀ ਮੁਸ਼ਕਲ ਦੇ ਨਾਲ। ਆਹ ਦੇਖੋ ਤੁਸੀਂ, ਕਿਉਂਕਿ ਛੋਟੀਆਂ ਗੱਡੀਆਂ ਦੋਸਤੋ ਬਹੁਤ ਘੱਟ ਮਿਲਦੀਆਂ ਨੇ, ਵੱਡੀਆਂ ਗੱਡੀਆਂ ਤਾਂ ਜਿੱਥੋਂ ਆਪਾਂ ਮਰਜ਼ੀ ਲੈ ਲਈਏ ਮਿਲ ਜਾਂਦੀਆਂ ਹੁੰਦੀਆਂ ਨੇਗੀਆਂ। ਹੁਣ ਆਪਾਂ ਡਿੱਗੀ ਚੈੱਕ ਕਰਵਾਉਣੇ ਤੁਹਾਨੂੰ ਬੈਕ ਤੋਂ। ਬੈਕ ਤੋਂ ਡਿੱਗੀ ਦੀ ਤੁਸੀਂ ਬਾਹਰੋਂ ਵੀ ਪ੍ਰੋਫਾਈਲ ਚੈੱਕ ਕਰ ਸਕਦੇ ਹੋ। LXI power steering ਵਾਲਾ ਵੇਰੀਐਂਟ ਹੈ ਕਾਰ ਦਾ ਤੇ ਪਾਵਰ ਸਟੀਅਰਿੰਗ ਦੇ ਵਿੱਚ ਕਾਰ ਆ ਜਾਂਦੀ ਹੈ ਦੋਸਤੋ। ਜਿੱਦਾਂ ਕਿ ਆਪਾਂ ਸਵਿਫਟ ਵਗੈਰਾ ਗੱਡੀ ਚਲਾਉਣੇ ਹੈਗੇ, ਜਿੱਦਾਂ ਇਹ 'ਚ ਗੱਡੀ ਚਲਾਵਾਂਗੇ, ਕੋਈ ਫਰਕ ਨਹੀਂ ਤੁਹਾਨੂੰ ਮਹਿਸੂਸ ਹੋਊਗਾ ਸਟੀਅਰਿੰਗ ਦੇ ਵਿੱਚ। ਬਿਲਕੁਲ ਮਲਾਈ ਵਰਗੀ ਗੱਡੀ ਚੱਲਦੀ ਹੈਗੀ। ਤੇ ਆਪਾਂ ਡਿੱਗੀ ਦੀ ਰਿਵਿਊ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਲਓ ਜੀ, ਚੈੱਕ ਕਰ ਸਕਦੇ ਹੋਗੇ, ਹਜੇ ਤੱਕ ਕੱਪੜਾ ਨਹੀਂ ਮਾਰਿਆ ਹੈਗਾ ਦੋਸਤੋ ਆਹ ਚੀਜ਼ਾਂ ਦੇ ਉੱਤੇ, ਉਵੇਂ ਜਿਵੇਂ ਰੇਤਾ ਲਾਵਾ ਲੱਗਿਆ ਪਿਆ ਹੈਗਾ। ਬਾਕੀ ਸੀਲਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਜਦੋਂ ਤੁਸੀਂ ਆਓਗੇ ਗੱਡੀ ਲੈਣ ਨਾ, ਐਨ ਜਿੱਦਾਂ ਕਿ ਸ਼ੋਰੂਮ ਚੋਂ ਗੱਡੀ ਤੁਸੀਂ ਲੈਣੀ ਹੈਗੀ, ਉੱਦਾਂ ਗੱਡੀ ਤੁਹਾਨੂੰ ਮਿਲੂਗੀ। ਆਹ ਤੁਸੀਂ ਇੱਥੋਂ ਵੀ ਚੈੱਕ ਕਰ ਸਕਦੇ ਹੋ, ਕੋਈ ਕੁੰਡੇ ਕਾਂਡੇ ਦੇ ਉੱਤੇ ਕਿਸੇ ਵੀ ਪਾਸੇ ਚਾਬੀ ਤੱਕ ਨਹੀਂ ਦੋਸਤੋ ਲੱਗੀ ਹੈਗੀ। ਇੱਧਰੋਂ ਵੀ ਚੈੱਕ ਕਰੋ, ਕੋਈ ਵੀ ਚੀਜ਼ ਅਧੂਰੀ ਨਾ ਰਹੇ। ਬਾਕੀ ਆਪਾਂ ਤੁਹਾਨੂੰ ਡਿੱਗੀ ਦਿਖਾਉਣੇ ਹੈਗੇ।
ਡਿੱਗੀ ਦੇਖ ਕੇ ਨਾ ਹੈਰਾਨ ਹੋ ਜਾਓਗੇ ਬਾਈ। ਆਹ ਦੇਖਿਓ, ਮੈਂ ਕਹਿਣਾ ਸਟੀਲ ਵਾਂਗੂ ਚਮਕੀ ਜਾਂਦੀ ਹੈ ਬਾਈ। ਕਿਸੇ ਪਾਸੇ ਕੋਈ ਸਕ੍ਰੈਚ ਤਾਂ ਦੂਰ ਦੀ ਗੱਲ ਹੈਗੀ। ਇੰਨੀ ਸੰਭਾਲੀ ਹੋਈ ਕਾਰ ਬਾਈ ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖੀ ਹੈਗੀ। ਬਹੁਤ ਸਾਂਭੀ ਹੋਈ ਕਾਰ ਹੈਗੀ, ਬਹੁਤ ਨੀਟ ਐਂਡ ਕਲੀਨ ਹੈਗੀ ਕਾਰ। ਬਾਕੀ ਇੱਧਰੋਂ ਵੀ ਤੁਸੀਂ ਸਾਰੀ ਕਾਰ ਚੈੱਕ ਕਰ ਸਕਦੇ ਹੋ, ਕਿਉਂਕਿ ਛੋਟੇ ਜਿਹੇ ਸੈਗਮੈਂਟ ਦੀ ਕਾਰ ਹੈਗੀ, ਹਰ ਇੱਕ ਬੰਦਾ ਅਫੋਰਡ ਕਰ ਸਕਦਾ ਹੈਗਾ ਦੋਸਤੋ ਕਾਰ ਨੂੰ। ਹਰ ਇੱਕ ਬੰਦੇ ਦੇ ਰੇਂਜ ਦੇ ਵਿੱਚ ਕਾਰ ਆ ਜਾਂਦੀ ਹੈਗੀ ਇਹ, ਕਿਉਂਕਿ ਕੋਈ ਲੋਨ ਨਹੀਂ ਕਰਵਾਉਣਾ। ਇੰਨੇ ਕੁ ਰੁਪਈਏ ਤਾਂ ਆਪਾਂ ਮੋਟਰਸਾਈਕਲ ਦੇ ਰੇਟ ਦੀ ਕਾਰ ਹੁੰਦੀ ਹੈਗੀ ਦੋਸਤੋ। ਸਟਿੱਪਣੀ ਵਾਲਾ ਟਾਇਰ ਗੱਲ ਕਰੀਏ ਤਾਂ ਆਪਾਂ ਉਹ ਪਿਆ ਹੈਗਾ, ਆਪਾਂ ਅਲੱਗ ਕੱਢ ਕੇ ਰੱਖਤਾ ਸੀਗਾ ਤੁਹਾਨੂੰ ਡਿੱਗੀ ਚੈੱਕ ਕਰਵਾਉਣ ਦੇ ਵਾਸਤੇ। ਹੁਣ ਗੱਲ ਕਰ ਲਈਏ ਆਪਾਂ ਐਡਰੈਸ ਬਾਰੇ ਵੀ ਤੁਸੀਂ ਗੱਡੀ ਖਰੀਦਣ ਵਾਸਤੇ ਆਉਣਾ ਕਿੱਥੇ ਆ ਦੋਸਤੋ। ਸਾਰਿਆਂ ਨੂੰ ਪਹਿਲਾਂ ਆਪਾਂ ਗੱਲ ਕਰ ਲਈਏ, ਫਸਟ ਓਨਰ ਦੀ ਕਾਰ ਹੈਗੀ। NOC ਦੋਸਤੋ ਮਾਨਸਾ ਦੀ ਕੱਟ ਚੁੱਕੀ ਹੈ ਗੱਡੀ ਦੀ। ਮਾਨਸਾ ਨੰਬਰ ਦੀ ਕਾਰ ਹੈਗੀ। ਲੋਕਲ ਨੰਬਰ ਦੇ ਵਿੱਚ ਤੁਹਾਨੂੰ ਗੱਡੀ ਮਿਲੂਗੀ ਇਹ। ਪੰਜਾਬ ਨੰਬਰ ਦੀ ਕਾਰ ਹੈਗੀ, PB 31 number ਦੀ ਕਾਰ ਹੈਗੀ। ਜੇਕਰ ਗੱਲ ਕਰੀਏ ਆਪਾਂ ਰੇਟ ਬਾਰੇ, ਇੱਕ ਫਿਕਸ ਜਿਹਾ ਰੇਟ ਦੇਵਾਂਗੇ ਆਪਾਂ। 1.5 ਲੱਖ ਰੁਪਏ ਦੇ ਵਿੱਚ ਤੁਹਾਨੂੰ ਪੰਜਾਬ ਨੰਬਰ ਦੀ ਫਸਟ ਓਨਰ ਦੀ ਕਾਰ ਤੁਹਾਨੂੰ ਮਿਲ ਜੂਗੀ। ਕਿਸੇ ਵੀ ਪਾਰਟ ਦੇ ਉੱਤੇ ਕੋਈ ਛੇੜਛਾੜ ਹੋਈ ਹੋਵੇ, ਵਿਦ ਰਿਕਾਰਡ ਗੱਡੀ ਏਜੰਸੀ ਦੇ ਵਿੱਚ ਲਿਜਾ ਕੇ ਚੈੱਕ ਕਰਵਾ ਲਿਓ ਦੋਸਤੋ। ਕਿਸੇ ਵੀ ਨਟ ਦੇ ਉੱਤੇ ਚਾਬੀ ਲੱਗੀ ਹੋਵੇ, ਆਪਾਂ ਤੁਹਾਨੂੰ ਆਉਣ ਜਾਣ ਦਾ ਕਿਰਾਇਆ ਦੇਵਾਂਗੇ। ਵੀਡੀਓ ਨੂੰ ਆਪਣੀ ਨੂੰ ਸਾਂਭ ਕੇ ਰੱਖਿਓ, ਰਿਕਾਰਡਿੰਗ ਆਪਣੀ ਕਰਕੇ ਰੱਖਿਓ ਵੀ ਵੀਰੇ ਨੇ ਇਹ ਗੱਲ ਕਹੀ ਸੀ ਵੀ ਆਉਣ ਜਾਣ ਦਾ ਕਿਰਾਇਆ ਦੇਵਾਂਗੇ, ਗੱਡੀ ਦੇ ਵਿੱਚ ਕੋਈ ਖਾਮੀ ਕੱਢ ਦੇ ਕੋਈ। ਨਵੀਂ ਨਕੋਰ ਕਾਰ ਹੈ ਵੀ ਜੇਕਰ ਕਿਤੇ ਕਲਮ ਵੀ ਗੱਡੀ ਦੇ ਉੱਤੇ ਲੱਗੀ ਹੋਈ ਨਾ, ਆਪਾਂ ਉਸ ਚੀਜ਼ ਦਾ ਵੀ ਆਪਾਂ ਜ਼ਿੰਮੇਵਾਰ ਆਂਗੇ। ਗੱਡੀ ਦੇ ਉੱਤੇ ਹਜੇ ਤੱਕ ਕਿਸੇ ਪਾਸੇ ਕਿਸੇ ਪਾਰਟ ਦੇ ਉੱਤੇ ਕਲਮ ਤੱਕ ਨਹੀਂ ਲੱਗੀ ਤੇ ਨਾ ਹੀ ਕੋਈ ਸੁਰਖੀ ਬਿੰਦੀ ਲਾਈ ਹੈ ਗੱਡੀ ਦੇ ਉੱਤੇ। ਹਜੇ ਤੱਕ ਵਾਸ਼ ਵੀ ਨਹੀਂ ਕੀਤੀ ਹੈਗੀ ਕਾਰ। ਜਿੱਦਾਂ ਆਪਣੇ ਕੋਲੇ ਆਈ ਹੈ ਗੱਡੀ, ਉਦਾਂ ਦੀ ਉਦਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ ਐਦਾਂ ਉਹ ਨਹੀਂ ਹੈਗਾ ਵੀ ਆਪਾਂ ਪਾਲਸ਼ਾ ਪੂਲਸ਼ਾ ਮਾਰ ਕੇ ਚਮਕਾ ਕੇ ਗੱਡੀ ਤੁਹਾਨੂੰ ਪੇਸ਼ ਕਰਾਂਗੇ। ਦੋਸਤੋ, ਜਦੋਂ ਬੰਦਾ ਆਉਂਦਾ ਉਦੋਂ ਵੀ ਪਤਾ ਲੱਗਦਾ, ਕਿਉਂਕਿ ਝੂਠੇ ਝੂਠੇ ਜਿਹੇ ਦਾਅਵੇ ਆਪਾਂ ਕਰਦੇ ਨਹੀਂ ਹੈਗੇ, ਝੂਠੇ ਮੂਠੇ ਜਿਹੇ ਵਾਅਦੇ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਹੈਗਾ ਨਾ, ਕਸਟਮਰ ਦਾ ਗੇੜਾ ਜ਼ਰੂਰ ਲੱਗ ਜਾਂਦਾ ਹੈਗਾ। ਜਦੋਂ ਕੋਈ ਅਗਲਾ ਦੇਖਣ ਆਉਂਦਾ ਗੱਡੀ, ਉਦੋਂ ਕੁਝ ਹੋਰ ਨਿਕਲਦੀ ਹੈਗੀ। ਅਗਲੇ ਨੂੰ ਸਪਸ਼ਟ ਦੱਸੋ ਜੀ, ਆਹ ਚੀਜ਼ ਇੱਦਾਂ ਗੀ, ਆਹ ਚੀਜ਼ ਇੱਦਾਂ ਗੀ। ਹੁਣ ਦੋਸਤੋ, ਤੁਹਾਨੂੰ ਆਪਾਂ ਇਕੱਲੀ ਜ਼ੀਰੋ ਤੋਂ ਲੈ ਕੇ ਜ਼ੀਰੋ ਤੱਕ ਰਿਪੋਰਟ ਦਿੱਤੀ ਹੈਗੀ। ਕਿਸੇ ਵੀ ਤਰ੍ਹਾਂ ਦਾ ਕੋਈ ਲੁਕੋ ਛਪੋ ਨਹੀਂ ਹੈਗਾ। ਟਾਇਰ ਟੱਪਾ ਵਧੀਆ ਗੱਡੀ ਦਾ। ਪਿਛਲੇ ਟਾਇਰ 85 ਪੈਸੇ ਨੇ, ਮੂਹਰਲੇ 95 ਪੈਸੇ ਨੇਗੇ, ਨਵੇਂ ਟਾਇਰ ਨੇ ਮੂਹਰਲੇ। ਬਾਕੀ ਮਗਰਲੇ ਹੈਗੇ ਨੇਗੇ 85 ਪੈਸੇ। ਨਵੇਂ ਟਾਇਰ ਨੇ ਗੱਡੀ ਦੇ, ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈ। ਨਵੀਂ ਬੈਟਰੀ ਧਰਵਾਈ ਹੈਗੀ, ਸਰਵਿਸ ਵੀ ਹੁਣੀ ਕਰਵਾਈ ਆਪਾਂ ਨੇ।
PB 31 number ਦੇ ਵਿੱਚ ਤੁਹਾਨੂੰ ਕਾਰ ਮਿਲੂਗੀ, ਪੰਜਾਬ ਨੰਬਰ ਦੇ ਵਿੱਚ ਤੁਹਾਨੂੰ ਕਾਰ ਮਿਲੂਗੀ। ਜਿੱਥੋਂ ਮਰਜ਼ੀ ਤੁਸੀਂ ਰਿਕਾਰਡ ਚੈੱਕ ਕਰਵਾ ਸਕਦੇ ਹੋ। 35,600 ਕੁਛ ਕਿਲੋਮੀਟਰ ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂਗੇ ਮੀਟਰ ਵੀ ਕਿੰਨੀ ਗੱਡੀ ਚੱਲੀ ਹੋਈ ਹੈਗੀ। ਵਿਦ ਰਿਕਾਰਡ ਗੱਡੀ ਚੱਲੀ ਹੈ। ਇੱਕ ਵੀ ਸੀਸਾ ਕੋਈ ਚੇਂਜ ਹੋਵੇ ਜਾਂ ਕੋਈ ਸੀਸੇ ਦੇ ਵਿੱਚ ਖੋਲ ਖਲਾਈਆ ਹੋਵੇ ਜਾਂ ਕਿਸੇ ਵੀ ਪਾਰਟ ਦੇ ਉੱਤੇ ਚਾਬੀ ਲੱਗੀ ਹੋਵੇ, ਆਪਾਂ ਦੇਣਦਾਰ ਹੋਵਾਂਗੇ। ਬਾਕੀ ਸਕਰੀਨ ਦੇ ਉੱਤੇ ਆਪਣਾ ਨੰਬਰ ਚੱਲ ਰਿਹਾ ਹੈਗਾ, ਤੁਸੀਂ ਨੰਬਰ ਦੇ ਉੱਤੇ ਕਨੈਕਟ ਕਰਕੇ ਗੱਡੀ ਡੀਲ ਕਰ ਸਕਦੇ ਹੋਗੇ। ਪਿੰਡ ਆਪਣਾ ਹੈਗਾ ਜੀ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਮਾਨਸਾ ਜ਼ਿਲ੍ਹੇ ਦੇ ਵਿੱਚ ਆ ਕੇ ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋਗੇ। ਬਾਕੀ YouTube, Facebook ਉੱਤੇ ਆਪਣਾ Sewak DSW ਦੇ ਉੱਤੇ ਪੇਜ ਬਣਿਆ ਹੋਇਆ ਹੈਗਾ। ਇਸੇ ਪੇਜ ਦੇ ਉੱਤੇ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋਗੇ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, YouTube channel ਨੂੰ। ਬਾਕੀ ਦੋਸਤੋ, ਆਪਾਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਕਾਰਾਂ ਲੱਭ ਕੇ ਲਿਆਉਂਦੇ ਰਹਾਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਆਪਣਾ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ। ਬਾਕੀ ਆਪਾਂ ਤੁਹਾਨੂੰ ਦੱਸ ਵੀ ਦਿੰਦੇ ਹਾਂ ਕਿ 85000 ਪੂਰਾ 05781, ਇਸ ਨੰਬਰ ਦੇ ਉੱਤੇ ਦੋਸਤੋ ਤੁਸੀਂ ਗੱਲਬਾਤ ਕਰ ਸਕਦੇ ਹੋਗੇ ਤੇ ਗੱਡੀ ਦੀ ਡੀਲ ਕਰਨ ਵਾਸਤੇ। ਗੱਡੀ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਲਮ ਵੀ ਸਾਬਤ ਕਰਦੇ, ਆਪਾਂ ਵਾਰੀ-ਵਾਰੀ ਕਹਿੰਦੇ ਇਹ ਚੀਜ਼ ਨੂੰ। ਜਿੱਦਾਂ ਕਿ ਆਹ ਦੇਖੋ ਜੀ, ਓਰੀਜਨਲ ਪੇਂਟ ਦੀ ਇਹ ਨਿਸ਼ਾਨੀਆਂ ਹੁੰਦੀਆਂ ਨੇ ਦੋਸਤੋ। ਆਪਾਂ ਦੇਣਦਾਰ ਹੋਵਾਂਗੇ ਜੇ ਕਿਸੇ ਵੀ ਪਾਰਟ ਦੇ ਉੱਤੇ ਕੋਈ ਕਲਮ ਹੋਵੇ। ਬਾਕੀ ਪੰਜਾਬ ਨੰਬਰ ਦੀ ਕਾਰ ਹੈਗੀ, ਬਹੁਤ ਸ਼ਾਨਦਾਰ ਕਾਰ ਹੈਗੀ। ਬਾਕੀ ਵਧੇਰੇ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। ਜ਼ਿਲ੍ਹਾ ਆਪਣਾ ਮਾਨਸਾ ਜੀ, ਵਿਲੇਜ ਦਲੇਲ ਸਿੰਘ ਵਾਲਾ, ਮਾਨਸਾ ਤੋਂ 10 ਕਿਲੋਮੀਟਰ ਦੀ ਦੂਰੀ ਦੇ ਉੱਤੇ ਆਪਣਾ ਪਿੰਡ ਪੈ ਜਾਂਦਾ ਹੈਗਾ। ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ, ਵਧੇਰੇ ਜਾਣਕਾਰੀ ਲੈਣ ਵਾਸਤੇ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋਗੇ। Thank you ਦੋਸਤੋ, ਧੰਨਵਾਦ ਜੀ। ਕੋਈ ਜਾਣਕਾਰੀ ਦਿੰਦੇ ਹੋਏ ਅਧੂਰੀ ਜਾਣਕਾਰੀ ਦਿੱਤੀ ਗਈ ਹੋਈ ਤਾਂ ਮਾਫੀ ਚਾਹੁੰਦੇ ਹਾਂ, ਤਾਂ ਤੁਸੀਂ ਫੋਨ ਕਰਕੇ ਆਪਣੇ ਨਾਲ ਉਹ ਚੀਜ਼ ਦੀ ਜਾਣਕਾਰੀ ਲੈ ਸਕਦੇ ਹੋਗੇ। 35,600 ਕੁਛ ਕਿਲੋਮੀਟਰ ਗੱਡੀ ਆਪਾਂ ਤੁਹਾਨੂੰ ਜਿੰਨੀ ਕਹੀ ਹੈ, ਵਿਦ ਰਿਕਾਰਡ ਗੱਡੀ ਚੱਲੀ ਹੋਈ ਹੈ, ਜਿੱਥੋਂ ਮਰਜ਼ੀ ਚੈੱਕ ਕਰਵਾ ਲਿਓ। ਤੇ ਬਹੁਤ ਘੱਟ ਰੇਟ ਦੇ ਵਿੱਚ ਗੱਡੀ, ਕਿਉਂਕਿ 1,50,000 ਰੁਪਈਆ ਜੇਕਰ ਆਪਾਂ ਮੰਨੀਏ ਲੱਖ ਰੁਪਈਏ ਤੋਂ ਵੱਧ, 1,10,000 ਦਾ ਮੋਟਰਸਾਈਕਲ ਹੋਇਆ ਪਿਆ ਦੋਸਤੋ। 1,50,000 ਰੁਪਈਏ ਦੇ ਵਿੱਚ ਤੁਹਾਨੂੰ ਇਹ ਗੱਡੀ ਆਪਾਂ ਡਿਲੀਵਰ ਕਰ ਦਾਂਗੇ। ਜੇਕਰ ਕਿਸੇ ਵੀਰ ਨੇ ਲੋਨ ਵਗੈਰਾ ਕਰਾਉਣਾ ਤਾਂ ਲੋਨ ਵੀ ਹੋ ਜਾਊਗਾ, ਠੀਕ ਹੈ ਜੀ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋਗੇ। Thank you ਦੋਸਤੋ, ਧੰਨਵਾਦ ਜੀ।